Punjab ਵਿੱਚ ਅੱਧੀਆਂ ਹੋਣਗੀਆਂ ਰੇਤਾ ਬਜਰੀ ਦੀਆਂ ਕੀਮਤਾਂ। ਸਨਅਤ ਮੰਤਰੀ ਮਦਨ ਮੋਹਨ ਮਿੱਤਲ ਨੇ ABP ਸਾਂਝਾ ਦੇ ਨਾਲ ਗੱਲਬਾਤ ਦੌਰਾਨ ਇਹ ਜਾਣਕਾਰੀ ਦਿੱਤੀ ਹੈ। Punjab ਸਰਕਾਰ ਰੇਤਾ ਬਜਰੀ ਦੀਆਂ ਖੱਡਾਂ ਨੂੰ ਨਿੱਜੀ ਹੱਥਾਂ ਦੇ ਵਿੱਚ ਨਾ ਦੇ ਕੇ ਹੁਣ ਆਪਣੀਆਂ ਏਜੰਸੀਆਂ ਰਾਹੀਂ ਵੇਚੇਗੀ। ਉਹਨਾਂ ਕਿਹਾ ਹੈ ਕਿ ਨਵੀਂ ਸਨਅਤ ਨੀਤੀ ਤਹਿਤ ਰੇਤਾ ਬਜਰੀ ਦੀਆਂ ਖੱਡਾਂ ਠੇਕੇਦਾਰਾਂ ਨੂੰ ਨਹੀਂ ਦਿੱਤੀਆਂ ਜਾਣਗੀਆਂ, ਬਲਕਿ ਸਰਕਾਰ ਦੀ ਏਜੰਸੀ Punjab ਸਟੇਟ ਐਕਸਪੋਰਟ ਕਾਰਪੋਰੇਸ਼ਨ ਰੇਤਾ ਬਜਰੀ ਵੇਚਿਆ ਕਰੇਗੀ। ਮਿੱਤਲ ਨੇ ਕਿਹਾ ਹੈ ਕਿ ਜਲਦ ਹੀ ਨਵੀਂ ਮਾਈਨਿੰਗ ਨੀਤੀ ਵੀ ਲਾਗੂ ਕੀਤੀ ਜਾਏਗੀ। ਸੋ ਵੱਡਾ ਐਲਾਨ, 50% ਤੱਕ ਘਟਣਗੀਆਂ ਰੇਤਾ ਬਜਰੀ ਦੀਆਂ ਕੀਮਤਾਂ। ABP ਸਾਂਝਾ ਦੇ ਨਾਲ ਖਾਸ ਗੱਲਬਾਤ ਦੌਰਾਨ ਮਦਨ ਮੋਹਨ ਮਿੱਤਲ ਨੇ ਇਹ ਕਿਹਾ ਹੈ। ਉਸ ਦੇ ਨਾਲ ਹੀ ਨਵੀਂ ਮਾਈਨਿੰਗ ਨੀਤੀ ਲਾਗੂ ਹੋਵੇਗੀ। ਜਲਦ ਹੀ ਨਵੀਂ ਮਾਈਨਿੰਗ ਨੀਤੀ ਨੂੰ ਲਾਗੂ ਕੀਤਾ ਜਾਵੇਗਾ। Punjab ਸਰਕਾਰ ਨੇ ਅਹਿਮ ਫੈਸਲਾ ਲਿਆ ਹੈ ਕਿ ਹੁਣ ਬਜਰੀ ਦੀਆਂ ਖੱਡਾਂ ਨੂੰ ਨਿੱਜੀ ਹੱਥਾਂ ਦੇ ਵਿੱਚ ਨਹੀਂ ਦਿੱਤਾ ਜਾਏਗਾ, ਸਗੋਂ Punjab ਸਰਕਾਰ ਆਪਣੀਆਂ ਏਜੰਸੀਆਂ ਨੂੰ ਇਸ ਰੇਤਾ ਬਜਰੀ ਦੀ ਵਿਕਰੀ ਦੇ ਲਈ ਲਗਾਉਣਗੀਆਂ। Punjab ਸਰਕਾਰ ਰੇਤਾ ਬਜਰੀ ਦੀਆਂ ਖੱਡਾਂ ਨੂੰ ਨਿੱਜੀ ਹੱਥਾਂ ਦੇ ਵਿੱਚ ਨਾ ਦੇ ਕੇ ਹੁਣ ਆਪਣੀਆਂ ਏਜੰਸੀਆਂ ਰਾਹੀਂ ਵੇਚੇਗੀ। ਉਹਨਾਂ ਕਿਹਾ ਹੈ ਕਿ ਨਵੀਂ ਸਨਅਤ ਨੀਤੀ ਤਹਿਤ ਰੇਤਾ ਬਜਰੀ ਦੀਆਂ ਖੱਡਾਂ ਠੇਕੇਦਾਰਾਂ ਨੂੰ ਨਹੀਂ ਦਿੱਤੀਆਂ ਜਾਣਗੀਆਂ।
Punjab 'ਚ ਆਉਣ ਵਾਲੇ ਦਿਨਾਂ 'ਚ ਰੇਤਾ ਬਜਰੀ ਸਸਤਾ ਹੋ ਸਕਦਾ ਹੈ। Punjab ਸਰਕਾਰ ਨਵੀਂ ਮਾਈਨਿੰਗ ਪਾਲਿਸੀ ਬਣਾ ਰਹੀ ਹੈ। ਇਸ ਮਾਈਨਿੰਗ ਪਾਲਿਸੀ ਦੇ ਤਹਿਤ ਪ੍ਰਾਈਵੇਟ ਪਲੇਅਰ ਬਾਹਰ ਹੋ ਜਾਣਗੇ ਤੇ ਸਰਕਾਰ ਕੋਲੇ ਸਾਰੀਆਂ ਮਾਈਨਜ਼ ਆ ਜਾਣਗੀਆਂ ਔਰ ਸਰਕਾਰ ਇਹਦਾ ਠੇਕਾ ਕਿਸੇ ਏਜੰਸੀ ਨੂੰ ਦੇਗੀ, ਜਿਹੜੀ ਏਜੰਸੀ ਅੱਗੇ ਰੇਤਾ ਬਜਰੀ ਲੋਕਾਂ ਨੂੰ ਦੇਵੇਗੀ। ਸਾਡੇ ਨਾਲ Punjab ਦੇ ਇੰਡਸਟਰੀ ਮਿਨਿਸਟਰ ਮਦਨ ਮੋਹਨ ਮਿੱਤਲ ਨੇ। ਮਿੱਤਲ ਸਾਹਿਬ, ਕਦੋਂ ਇਹ ਮਾਈਨਿੰਗ ਪਾਲਿਸੀ ਹੋਂਦ ਚ ਆ ਜਾਏਗੀ? ਔਰ
ਮਾਈਨਿੰਗ ਪਾਲਿਸੀ ਬਹੁਤ ਜਲਦੀ ਤਿਆਰ ਹੋ ਰਹੀ ਹੈ ਔਰ ਹੋ ਸਕਦਾ ਹੈ ਜਿਹੜੀ ਅਗਲੀ ਕੈਬਨਿਟ ਮੀਟਿੰਗ ਹੈ, ਉਹ 'ਚ ਇਸ ਨੂੰ ਪ੍ਰਵਾਨਗੀ ਮਿਲ ਜਾਵੇ। ਔਰ ਅਸੀਂ ਮਾਈਨਿੰਗ ਪਾਲਿਸੀ ਇਸ ਕਰਕੇ ਬਣਾਉਣ ਦੀ ਸਾਨੂੰ ਲੋੜ ਪਈ ਹੈ ਕਿ ਰੇਤਾ ਬਜਰੀ ਜਿਹੜਾ ਕਿ ਬਹੁਤ ਜ਼ਿਆਦਾ ਕੰਜ਼ਿਊਮ ਹੋ ਰਿਹਾ ਹੈ ਕੰਸਟਰਕਸ਼ਨ ਵਰਕ ਦੇ ਵਿੱਚ, ਉਹ ਮਹਿੰਗਾ ਹੁੰਦਾ ਜਾ ਰਿਹਾ। ਉਹ ਮਹਿੰਗਾ ਹੋਣ ਕਰਕੇ ਲੋਕਾਂ 'ਚ ਬੜਾ ਇਸ ਗੱਲ ਦਾ ਗੁੱਸਾ ਸੀਗਾ। ਉਸ ਨੂੰ ਸਹੀ ਕੀਮਤ ਤੇ ਲਿਆਉਣ ਵਾਸਤੇ, ਤਾਂ ਕਿ ਕੰਜ਼ਿਊਮਰ ਨੂੰ ਸਸਤਾ ਦਾਮ ਤੇ ਮਿਲੇ, ਉਹ ਸਸਤਾ ਦਾਮ ਤੇ ਕਰਨ ਵਾਸਤੇ Punjab ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਉਹਨਾਂ ਨੂੰ ਆਕਸ਼ਨ ਨਹੀਂ ਕਰਾਂਗੇ। ਆਕਸ਼ਨ ਅਗਰ ਕਰਦੇ ਹਾਂ ਤੇ ਪ੍ਰਾਈਵੇਟ ਪਲੇਅਰ ਕੰਪੀਟੀਸ਼ਨ ਦੇ ਵਿੱਚ ਹਾਇਰ ਬੋਲੀ ਦਿੰਦੇ ਆ। ਜਦੋਂ ਹਾਇਰ ਬੋਲੀ ਦਿੰਦੇ ਆ ਤਾਂ ਨੈਚੁਰਲੀ ਫਿਰ ਹਾਇਰ ਚਾਰਜੇਸ ਕਰਨਗੇ।
ਹੁਣ ਕਿਹੜੀ ਏਜੰਸੀ ਕੋਲੇ ਹੋਊਗਾ ਇਹ ਸਾਰਾ, ਜਦੋਂ ਪ੍ਰਾਈਵੇਟ ਪਲੇਅਰ ਬਾਹਰ ਹੋਣਗੇ, ਏਜੰਸੀ ਕਿਹੜੀ ਹੋ ਸਰਕਾਰ?
ਹੁਣ ਅਸੀਂ ਸਰਕਾਰ ਦੀ ਸਾਡੀ ਕਾਰਪੋਰੇਸ਼ਨ ਹੈ, Punjab ਸਟੇਟ
ਐਕਸਪੋਰਟ।
ਐਕਸਪੋਰਟ ਕਾਰਪੋਰੇਸ਼ਨ ਜਿਹੜੀ ਹੈ, ਉਸ ਨੂੰ ਅਸੀਂ ਇਹਦਾ ਕੰਮ ਦਿਆਂਗੇ। ਔਰ ਉਹ ਤੋਂ ਬਾਅਦ ਟਰਾਂਸਪੋਰਟ ਦੇ, ਤਾਂ ਕਿ ਟਰਾਂਸਪੋਰਟ ਚਾਰਜੇਸ ਜ਼ਿਆਦਾ ਨਾ ਵਧਣ ਔਰ ਉਹਨੂੰ ਹਾਈ ਚਾਰਜੇਸ ਤੇ ਨਾ ਮਿਲੇ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਲੋਮੀਟਰ ਦਾ ਰੇਟ ਲਾ ਕੇ, ਤਾਂ ਕਿ ਜਿਹੜਾ ਟਰਾਂਸਪੋਰਟਰ ਹੈ ਉਹਨੂੰ ਵੀ ਰੀਜ਼ਨੇਬਲ ਰੇਟ ਤੇ ਕੰਮ ਮਿਲੇ ਔਰ ਉਹ ਜਾ ਕੇ ਅੱਗੇ ਜਿਸ ਨੂੰ ਕੰਜ਼ਿਊਮਰ ਨੂੰ ਲੋੜ ਹੈ, ਉੱਥੇ ਤੱਕ ਇਹਨੂੰ ਸਪਲਾਈ
ਮਿੱਤਲ ਸਾਹਿਬ, ਜਿਹੜੀ ਇਲੀਗਲ ਮਾਈਨਿੰਗ ਆ ਉਹ ਪਹਿਲਾਂ ਵੀ ਚੱਲਦੀ ਰਹੀ ਜਦੋਂ ਆਕਸ਼ਨ ਹੋਈ ਸੀ, ਹੁਣ ਵੀ ਇਲੀਗਲ ਮਾਈਨਿੰਗ ਚੱਲ ਸਕਦੀ ਹੈ। ਇਲੀਗਲ ਮਾਈਨਿੰਗ ਨੂੰ ਰੋਕਣ ਲਈ ਕੋਈ ਸਟੈਪ ਲਓਗੇ ਨਵੀਂ ਪਾਲਿਸੀ 'ਚ?
ਇਲੀਗਲ ਮਾਈਨਿੰਗ ਹੁਣ ਜਦੋਂ ਘਟ ਜਾਏਗੀ ਆਪੇ, ਜਦੋਂ ਮਾਰਕੀਟ ਦੇ ਵਿੱਚ ਬਾਹਰ ਰੇਟ ਹੀ ਨਹੀਂ ਵੱਧ ਮਿਲਣਾ, ਜਦੋਂ ਸਰਕਾਰ ਦਾ ਮਾਲ ਸਸਤਾ ਮਿਲੇਗਾ ਤਾਂ ਇਲੀਗਲ ਮਾਈਨਿੰਗ ਹੋਣ ਦਾ ਸਵਾਲ ਹੀ ਨਹੀਂ। ਮੈਂ ਫੂਡ ਮਿਨਿਸਟਰ ਰਿਹਾ ਇੱਥੇ। ਜਦੋਂ ਮੈਂ 1997 ਫੂਡ ਮਿਨਿਸਟਰ ਬਣਿਆ, ਇੱਥੋਂ 400 ਰੁਪਏ ਕੁਇੰਟਲ ਦਾ ਅਨਾਜ ਲੈ ਕੇ 1200 ਰੁਪਏ ਤੱਕ ਵਿਕ ਗਿਆ, ਲੋਕਾਂ ਨੇ ਵੇਚ ਦਿੱਤਾ। ਇੱਥੇ ਤੱਕ ਕਿ ਜਿਹੜਾ ਸਰਕਾਰ, ਕੇਂਦਰ ਸਰਕਾਰ ਤੋਂ ਰਿਜ਼ਰਵ ਪ੍ਰਾਈਸ ਤੇ ਅਨਾਜ ਆਉਂਦਾ ਤਾਂ ਉਹ ਵੀ ਦੇਣਾ ਤਾਂ ਹੁੰਦਾ ਤਾਂ ਉਸ ਆਟਾ ਦਾਲ ਆਟਾ ਚੱਕੀ ਵਾਲਿਆਂ ਨੂੰ ਔਰ ਜਾਂ ਫਲੋਰ ਮਿਲ ਵਾਲਿਆਂ ਨੂੰ। ਉਹ ਵੀ ਫਲੋਰ ਮਿਲ ਦੇ ਨਾਂ ਤੇ ਪਰਮਿਟ ਕੱਢਦੇ ਸੀ ਤੇ ਚਲੇ ਜਾਂਦਾ ਸੀ ਬਾਹਰ, ਮਹਿੰਗਾ ਰਹਿੰਦਾ ਸੀ।
ਹੁਣ ਮੰਨਿਆ ਜਾਵੇ ਕਿ ਕਾਫੀ ਜ਼ਿਆਦਾ ਸਸਤਾ
ਉਹਨੂੰ ਚੈੱਕ ਕਰਨ ਵਾਸਤੇ ਅਸੀਂ ਜਿਹੜਾ ਸਰਕਾਰ ਦੇ ਵੱਲੋਂ ਅਨਾਜ ਸਸਤੇ ਦਾਮ ਤੇ ਕੰਜ਼ਿਊਮਰ ਨੂੰ ਵੇਚਣ ਵਾਸਤੇ ਆਉਂਦਾ ਸੀ, ਉਹ ਅਸੀਂ ਰਿਜ਼ਰਵ ਪ੍ਰਾਈਸ ਤੇ ਫਿਕਸ ਕਰਕੇ ਉਹ ਦਿੱਤਾ। ਉਹਦੇ ਨਾਲ ਪ੍ਰਾਈਸ
ਹੁਣ ਰੇਤਾ ਬਜਰੀ ਮੰਨਿਆ ਜਾਵੇ ਕਿ ਕਾਫੀ ਜ਼ਿਆਦਾ ਸਸਤਾ ਆਉਣ ਵਾਲੇ ਦਿਨਾਂ 'ਚ ਹੋਏਗਾ Punjab.
ਹਾਂ, ਬਿਲਕੁਲ, ਮੈਂ ਸਮਝਦਾ ਕਿ 50% ਤੋਂ ਵੀ ਜ਼ਿਆਦਾ ਰੇਟ ਘੱਟ।